ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV। ਮੈਂ ਹਾਂ ਗੁਰਮੀਤ ਸਿੰਘ ਰਾਜਾ। ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈਗਾ, 11 ਜੂਨ ਹੈਗੀ ਆ। ਪਿੰਡ ਮੂਸੇ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਇੱਕ ਐਲਾਨ ਕੀਤਾ ਗਿਆ ਸੀ ਬੀਤੇ ਦਿਨੀ, ਤੇ ਅੱਜ ਵਰਲਡ ਕੈਂਸਰ ਚੈੱਕਅਪ ਕੈਂਪ ਜਿਹੜਾ ਹੈਗਾ ਪਿੰਡ ਮੂਸੇ ਦੇ ਵਿੱਚ ਲਗਾਇਆ ਜਾ ਰਿਹਾ ਹੈਗਾ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ, ਜਿਹਨੇ ਆਪਣੀ ਗਾਇਕੀ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੇ ਝੰਡੇ ਗੱਡੇ ਗਏ ਸੀ, ਕਿ ਦੁਨੀਆ ਦੇ ਵਿੱਚ ਇੱਕ ਨਾਮ, ਇੱਕ ਮਿਸਾਲ ਜਿਹੜਾ ਹੈਗਾ ਉਹ ਬਣ ਚੁੱਕਾ ਹੈਗਾ ਹੈ। ਹਾਲਾਂਕਿ ਸਾਡੇ ਵਿੱਚ ਤਾਂ ਨਹੀਂ ਰਿਹਾ, ਲੇਕਿਨ ਉਹਦਾ ਗਾਣੇ ਅੱਜ ਵੀ ਹੈਗੇ ਆ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੇ ਕੰਨਾਂ ਦੇ ਵਿੱਚ, ਲੋਕਾਂ ਦੇ ਮੋਬਾਈਲਾਂ ਦੇ ਵਿੱਚ ਉਸੇ ਤਰ੍ਹਾਂ ਹੀ ਗੂੰਜਦੇ ਹੈਗੇ ਆ। ਹਾਲਾਂਕਿ 3-3 ਮਹੀਨੇ ਬਾਅਦ, 6-6 ਮਹੀਨੇ ਬਾਅਦ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਵੱਲੋਂ ਇੱਕ ਗਾਣਾ ਸਿੱਧੂ ਦਾ ਪਾਇਆ ਜਾਂਦਾ ਸੋਸ਼ਲ ਮੀਡੀਆ ਤੇ, ਕਿ ਫੈਨਸ ਨੂੰ ਉਹਦੀ ਬਹੁਤ ਜ਼ਿਆਦਾ ਉਡੀਕ ਹੁੰਦੀ ਹੈ ਕਿ ਜਦੋਂ ਗਾਣਾ ਰਿਲੀਜ਼ ਹੁੰਦਾ ਆ ਤਾਂ ਘੰਟਿਆਂ ਦੇ ਵਿੱਚ, ਮਿੰਟਾਂ ਦੇ ਵਿੱਚ ਹੀ ਮਿਲੀਅਨ ਵਿਊ ਜਿਹੜੇ ਹੈਗੇ ਉਹ ਚਲੇ ਜਾਂਦੇ ਆ, ਕਿਉਂਕਿ ਹਰ ਕੋਈ ਅੱਜ ਵੀ ਸਿੱਧੂ ਮੂਸੇਵਾਲੇ ਨੂੰ ਓਨਾ ਹੀ ਪਿਆਰ ਕਰਦਾ ਆ ਜਿੰਨਾ ਕਿ ਉਹਨੂੰ ਜਿਉਂਦੇ ਜੀ ਉਹਦੇ ਹੁੰਦਿਆਂ ਕਰਦੇ ਸੀ। ਇਹ ਰੁਤਬਾ ਸੀ ਸਿੱਧੂ ਮੂਸੇਵਾਲੇ ਦਾ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਰਾਜਨੀਤੀ ਵਿੱਚ ਵੀ ਆਇਆ ਸੀ, ਲੇਕਿਨ ਉਹ ਰਾਜਨੀਤੀ ਵਿੱਚ ਤਾਂ ਹਾਰਨ ਤੋਂ ਬਾਅਦ ਜਿਹੜਾ ਇਹ ਵੱਡਾ ਘਟਨਾਕ੍ਰਮ ਹੋਇਆ, ਜਿਹਨੂੰ ਤੁਸੀਂ ਭਲੀ ਭਾਂਤ ਜਾਣਦੇ ਹੈਗੇ ਹੋ, ਤੇ ਗੋਲੀਆਂ ਦੇ ਨਾਲ ਜਿਹੜਾ ਹੈਗਾ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਗਿਆ ਸ਼ਰੇਆਮ ਦਿਨ ਦਿਹਾੜੇ ਪਿੰਡ ਜਵਾਹਰਕੇ ਵਿੱਚ, ਜਿਹਦੀਆਂ ਤਸਵੀਰਾਂ ਤੁਸੀਂ ਅਕਸਰ ਦੇਖਦੇ ਹੀ ਹੋਵੋਗੇ ਸੋਸ਼ਲ ਮੀਡੀਆ ਤੇ। ਉਸ ਤੋਂ ਬਾਅਦ 2 ਸਾਲ ਹੋ ਚੁੱਕੇ ਆ ਉਸ ਨੂੰ ਇਸ ਦੁਨੀਆ ਤੋਂ ਗਏ ਹੋਏ ਨੂੰ, ਲੇਕਿਨ ਹਜੇ ਵੀ ਇਨਸਾਫ ਨਾਂ ਦੀ ਕੋਈ ਚੀਜ਼ ਤਾਂ ਦੇਖਣ ਨੂੰ ਨਹੀਂ ਮਿਲਦੀ। ਹਾਲਾਂਕਿ ਸਰਕਾਰਾਂ ਵੱਲੋਂ ਬਹੁਤ ਜ਼ਿਆਦਾ ਦਾਅਵੇ ਕੀਤੇ ਗਏ ਆ ਔਰ ਬਹੁਤ ਜ਼ਿਆਦਾ ਨਵੇਂ ਉਪਰਾਲੇ ਵੀ ਕੀਤੇ ਜਾ ਰਹੇ ਹੈਗੇ, ਲੇਕਿਨ ਕਿਤੇ ਨਾ ਕਿਤੇ ਪਰਿਵਾਰ ਅਜੇ ਵੀ ਮਾਯੂਸ ਹੈਗਾ ਆ ਸਰਕਾਰਾਂ ਦੇ ਇਹਨਾਂ ਕੰਮਾਂ ਤੋਂ। ਹੁਣ ਸਿੱਧੂ ਮੂਸੇਵਾਲੇ ਦੇ ਅੱਜ ਦੇ ਜਨਮ ਦਿਨ ਤੇ ਤੁਹਾਨੂੰ ਦੱਸਦੇ ਹਾਂ ਕਿ ਵੀਡੀਓ ਵੀ ਦਿਖਾਉਂਦੇ ਹਾਂ ਤੇ ਕੀ ਉਪਰਾਲਾ ਕੀਤਾ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 11 ਜੂਨ ਨੂੰ ਪੁੱਤ ਦੇ ਚਾਹੁਣ ਵਾਲੇ ਸਾਰੇ ਉਹਦੇ ਭੈਣ ਭਰਾਵਾਂ ਨੂੰ ਨਿਮਰਤਾ ਤੇ ਅਦਬ ਦੇ ਨਾਲ ਬੇਨਤੀ ਕਰਦਾ, ਅਪੀਲ ਕਰਦਾ ਕਿ 11 ਜੂਨ ਨੂੰ ਸ਼ੁਭਦੀਪ ਉਰਫ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੁੰਦਾ ਹੈ ਔਰ ਆਪਾਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕੋਈ ਨਾ ਕੋਈ ਨਿਵੇਕਲਾ ਕਾਰਜ ਆਪਾਂ ਕਰਦੇ ਹੁੰਦੇ ਹਾਂ। ਤਾਂ ਇਸ ਵਾਰ ਪਰਿਵਾਰ ਦਾ ਫੈਸਲਾ ਹੈ ਕਿ SBI card ਤੇ ਵਰਲਡ ਕੈਂਸਰ ਕੇਅਰ ਦੇ ਸਹਿਯੋਗ ਦੇ ਨਾਲ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking We cater for USA, Canada, UK, India and Fiji. For more information, call 510-943-8037.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗੇ ਪੰਜਾਬ ਦੇ ਪਾਣੀ ਨੂੰ ਲੈ ਕੇ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਹੈ, ਜਿਹਨੂੰ ਦੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਇਹ ਵੀਡੀਓ ਜਿਹੜੀ ਹੈਗੀ ਆ ਪੰਜਾਬ ਦੀ ਨਹੀਂ ਹੈਗੀ, ਲੇਕਿਨ ਪੰਜਾਬ ਦੇ ਲੋਕਾਂ ਨੂੰ ਅਕਲ ਦੇਣ ਵਾਸਤੇ ਜ਼ਰੂਰ ਆਪਾਂ ਸੋਸ਼ਲ ਮੀਡੀਆ ਉੱਤੇ ਪਾ ਰਹੇ ਹੈਗੇ ਆ, ਕਿਉਂਕਿ ਵੀਡੀਓ ਵਿੱਚ ਬੂੰਦ ਬੂੰਦ ਨੂੰ ਤਰਸਦੇ ਪਏ ਨੇ ਲੋਕ। ਇੱਕ ਟੈਂਕਰ ਆਇਆ ਜਿਹਦੇ ਵਿੱਚ ਪਾਣੀ ਭਰਿਆ ਹੋਇਆ ਸੀ। ਲੋਕ ਦੇਖੋ ਕਿਵੇਂ ਲਾਈਨਾਂ 'ਚ ਲੱਗ ਕੇ ਧੱਕਾ ਮੁੱਕੀ ਕਰਕੇ ਬੂੰਦ ਬੂੰਦ ਤਰਸਦੇ ਹੋਏ ਕਿੱਡੀ ਮੁਕੱਦਸ ਦੇ ਨਾਲ ਜਿਹੜਾ ਹੈਗਾ ਪਾਣੀ ਲੈਣ ਲਈ ਲੱਗੇ ਹੋਏ ਨੇ। ਬਹੁਤ ਹੀ ਜ਼ਿਆਦਾ ਦਰਦਨਾਕ ਤਸਵੀਰਾਂ ਵੀ ਨਜ਼ਰ ਆਉਂਦੀਆਂ ਪਈਆਂ, ਇਹਨੂੰ ਦੇਖ ਕੇ ਖੌਫਨਾਕ ਜਿਹੜਾ ਮੰਜ਼ਰ ਤੁਹਾਨੂੰ ਦਿਖਾਉਂਦੇ ਪਏ ਕਿ ਜਿਹਨੂੰ ਦੇਖ ਕੇ ਤੁਸੀਂ ਇੱਕ ਪਲ ਲਈ ਜ਼ਰੂਰ ਸੋਚਿਓ ਕਿ ਅਗਰ ਤੁਸੀਂ ਪੰਜਾਬ ਦਾ ਪਾਣੀ ਪੰਜਾਬੀਓ ਨਾ ਸੰਭਾਲਿਆ ਤਾਂ ਤੁਹਾਨੂੰ ਕਿਤੇ ਇਹੋ ਜਿਹੇ ਦਿਨ ਨਾ ਦੇਖਣੇ ਪੈਣ। ਲੇਕਿਨ ਪੰਜਾਬੀ ਕਿੱਥੇ ਟਲਦੇ ਨੇ? ਕੁਝ ਲੋਕ ਤਾਂ ਸ਼ਰੇਆਮ ਪਾਣੀ ਛੱਡ ਕੇ ਤੇ ਤੁਰੇ ਹੁੰਦੇ ਬਾਹਰ ਨੂੰ। ਭਾਵੇਂ ਆਪਾਂ ਪੰਜਾਬ ਦੇ ਸ਼ਹਿਰਾਂ ਦੀ ਗੱਲ ਕਰੀਏ ਜਾਂ ਪੰਜਾਬ ਦੇ ਪਿੰਡਾਂ ਦੀ ਗੱਲ ਕਰੀਏ, ਸਾਰੇ ਤਾਂ ਨਹੀਂ, ਲੇਕਿਨ ਕੁਝ ਲੋਕ ਇਹੋ ਜਿਹੇ ਨੇ ਹੁੰਦੇ ਜਿਹੜੇ ਕਿ ਬਿਲਕੁਲ ਹੀ ਬਰਬਾਦੀ ਕਰਨ ਦੇ ਰਾਹ ਉੱਤੇ ਤੁਰੇ ਹੋਏ ਨੇ, ਉਹਨਾਂ ਨੂੰ ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ ਗਾ। ਅਕਸਰ ਘਰਾਂ ਦੇ ਵਿੱਚ ਵੀ ਕਈ ਲੋਕ ਇਹੋ ਜਿਹੇ ਹੁੰਦੇ, ਜੇ ਕੋਈ ਟੂਟੀ ਚੱਲਦੀ ਹੁੰਦੀ ਕਿ ਸ਼ਰੇਆਮ ਉਹਨੂੰ ਚੱਲਦਾ ਹੀ ਰਹਿਣ ਦਿੰਦੇ, ਕਿਤੇ ਸਾਨੂੰ ਕੀ ਫਰਕ ਪੈਂਦਾ ਹੈਗਾ ਆ। ਲੇਕਿਨ ਜਿਵੇਂ ਕਿ ਪੰਜਾਬ ਦੇ ਸ਼ੁਭ ਚਿੰਤਕਾਂ ਵੱਲੋਂ 2030 ਤੱਕ ਇੰਨੀ ਗੱਲ ਆਖ ਦਿੱਤੀ ਗਈ ਕਿ ਜੇ ਪੰਜਾਬੀਆਂ ਨੇ ਪੰਜਾਬ ਦਾ ਪਾਣੀ ਨਾ ਸੰਭਾਲਿਆ, ਨਾ ਇਸ ਚੀਜ਼ ਵੱਲ ਧਿਆਨ ਦਿੱਤਾ, ਤਾਂ ਆਉਣ ਵਾਲੀਆਂ ਪੁਸ਼ਤਾਂ ਜਿਹੜੀਆਂ ਤੁਹਾਡੀਆਂ ਹੈਗੀਆਂ ਉਹ ਬੋਤਲ ਵਾਲਾ ਪਾਣੀ ਹੀ ਪੀਣ ਤੇ ਮਜਬੂਰ ਹੋ ਜਾਣਗੀਆਂ, ਕਿਉਂਕਿ ਪਾਣੀ ਜਿਵੇਂ ਜਿਵੇਂ ਲਗਾਤਾਰ ਘਟਦਾ ਜਾ ਰਿਹਾ, ਉਵੇਂ ਉਵੇਂ ਹੀ ਆਉਣ ਵਾਲੇ ਸਮੇਂ ਦਾ ਡਰ ਜਿਹੜਾ ਹੈਗਾ ਕਈਆਂ ਲੋਕਾਂ ਨੂੰ, ਬੁੱਧੀਜੀਵੀਆਂ ਨੂੰ ਤਾਂ ਸਤਾਉਣ ਲੱਗ ਪਿਆ। ਲੇਕਿਨ ਜਿਹੜੇ ਲੋਕ ਬਹੁਤ ਜ਼ਿਆਦਾ ਸ਼ਾਤਿਰ ਹੁੰਦੇ, ਜਿਨ੍ਹਾਂ ਨੂੰ ਕਿਸੇ ਨਾਲ ਕੋਈ ਫਰਕ ਨਹੀਂ ਹੁੰਦਾ, ਸਿਰਫ ਆਪਦੇ ਘਰ ਨਾਲ ਹੀ ਮਤਲਬ ਹੁੰਦਾ ਆ, ਉਹ ਲੋਕ ਤਾਂ ਨਹੀਂ ਇਹਨਾਂ ਗੱਲਾਂ ਦੀ ਕਰਦੇ ਪਰਵਾਹ। ਲੇਕਿਨ ਤਸਵੀਰਾਂ ਦੇਖ ਕੇ ਤੁਸੀਂ ਵੀ ਆਪਣੇ ਜ਼ਰੂਰ ਰਾਏ ਦਿਓ ਤੇ ਕਮੈਂਟ ਕਰਿਓ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਪੰਜਾਬ ਦੀ ਰਾਜਨੀਤੀ ਵਿੱਚ ਜਿੱਥੇ ਭੂਚਾਲ ਆ ਗਿਆ, ਉੱਥੇ ਪੰਜਾਬ ਦੇ ਕੁਝ ਲੋਕਾਂ ਵੱਲੋਂ ਇਸ ਤਰ੍ਹਾਂ ਦੇ ਕਾਰਨਾਮੇ ਕੀਤੇ ਜਾ ਰਹੇ ਹੈਗੇ ਆ, ਜਿਹਨੂੰ ਦੇਖ ਕੇ ਤੇ ਇਨਸਾਨ ਤੇ ਸ਼ਰਮਸਾਰ ਹੁੰਦੀ ਨਜ਼ਰ ਆਉਂਦੀ ਪਈ ਹੈ। ਆਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਆ, ਜਿਹੜੀਆਂ ਕਿ ਪੰਜਾਬ ਦੇ ਹੀ ਇੱਕ ਪਿੰਡ ਦੀਆਂ ਸਾਹਮਣੇ ਆਈਆਂ, ਜਿਹਦੇ ਵਿੱਚ ਸੜਕ ਉੱਤੇ ਕਿਨਾਰੇ ਉੱਤੇ ਜਿਹੜੀ ਹੈਗੀ ਸੀ ਘਾਹ ਉਗਾ ਸੀ, ਪੇੜ ਬੂਟੇ ਹੈਗੇ ਸੀ, ਉਹਨੂੰ ਅੱਗ ਲਗਾਈ ਜਾ ਰਹੀ। ਸੜਕ ਦੇ ਉੱਤੇ ਲਗਾਤਾਰ ਧੂੰਆਂ ਵਗਦਾ ਨਜ਼ਰ ਆਉਂਦਾ ਪਿਆ ਹੈਗਾ। ਲੋਕ ਬੇਹਾਲ ਹੋ ਗਏ, ਪਰੇਸ਼ਾਨ ਹੋ ਗਏ ਆ। ਸਾਨੂੰ ਕਿਸੇ ਦਾ ਡਰ ਨਹੀਂ, ਇਹ ਅਸੀਂ ਨਹੀਂ ਕਹਿੰਦੇ, ਇਹ ਇਸ ਤਰ੍ਹਾਂ ਦੇ ਲੋਕ ਕਹਿੰਦੇ ਆ, ਕਿਉਂਕਿ ਸਰਕਾਰਾਂ ਲਗਾਤਾਰ ਇਹਨਾਂ ਨੂੰ ਮਨ੍ਹਾ ਕਰਦੀਆਂ ਪਈਆਂ ਹੈਗੀਆਂ ਕਿ ਤੁਸੀਂ ਪਰਾਲੀ ਨੂੰ ਨਾ ਅੱਗ ਲਾਓ, ਕਿ ਜਾਂ ਫਿਰ ਤੁਸੀਂ ਸੜਕ ਕਿਨਾਰੇ ਜਿਹੜੇ ਬੂਟੇ ਹੁੰਦੇ ਆ, ਪੇੜ ਪੌਦੇ ਹੁੰਦੇ, ਉਹਨਾਂ ਨੂੰ ਨਾ ਸਾੜੋ। ਲੇਕਿਨ ਕੁਝ ਲੋਕ ਜਿਹੜੇ ਹੈਗੇ ਆ, ਉਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਗੇ। ਉਹ ਕਹਿੰਦੇ ਸਾਨੂੰ ਕਿਸੇ ਦਾ ਡਰ ਨਹੀਂ, ਅਸੀਂ ਤਾਂ ਕਰਨੀਆਂ ਆਪਣੀਆਂ ਮਨ ਮਰਜ਼ੀਆਂ, ਜਿਹਦੀਆਂ ਤਾਜ਼ੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਸਕਰੀਨ ਦੇ ਉੱਤੇ। ਹਾਲਾਂਕਿ 2020 ਦੇ ਵਿੱਚ ਇਹ ਐਡਾ ਵੱਡਾ ਕਹਿਰ ਆਇਆ ਹੈਗਾ ਸੀ, ਪ੍ਰਦੂਸ਼ਣ ਇੰਨਾ ਹੋ ਚੁੱਕਾ ਸੀ, ਇੱਕ ਇਹੋ ਜਿਹੀ ਬਿਮਾਰੀ ਆਈ ਸੀ ਜਿਹਨੂੰ ਦੇਖਦੇ ਹੋਏ ਲੋਕਾਂ ਨੂੰ ਕਿਤੇ ਨਾ ਕਿਤੇ ਸੇਸ ਅਕਲ ਆਉਣੀ ਚਾਹੀਦੀ ਸੀ, ਲੇਕਿਨ ਫਿਲਹਾਲ ਫਿਰ ਉਹ ਕੁਛ ਹੀ ਨਜ਼ਰ ਆਉਂਦਾ ਪਿਆ ਹੈਗਾ। ਜਿਵੇਂ ਪੰਜਾਬ ਦਾ ਪਾਣੀ ਮੁੱਕਦਾ ਨਜ਼ਰ ਆਉਂਦਾ ਪਿਆ ਹੈਗਾ, ਪ੍ਰਦੂਸ਼ਣ ਪੰਜਾਬ ਦਾ ਵੱਧਦਾ ਪਿਆ ਹੈਗਾ ਆ, ਉਵੇਂ ਉਵੇਂ ਹੀ ਤਕਰੀਬਨ ਇਸ ਤਰ੍ਹਾਂ ਦੀਆਂ ਹਰਕਤਾਂ ਤੋਂ ਬਾਅਦ ਜਿਹੜਾ ਹੈਗਾ ਦੇਸ਼ ਦੇ ਵਿੱਚ ਗਰਮੀ ਪੰਜਾਬ ਦੇ ਵਿੱਚ ਹੋਰ ਵੱਧਦੀ ਨਜ਼ਰ ਆਉਂਦੀ ਪਈ ਹੈਗੀ। ਲੇਕਿਨ ਕੋਈ ਵੀ ਇਸ ਪਾਸੇ ਧਿਆਨ ਨਹੀਂ ਦਿੰਦਾ, ਕਿਉਂਕਿ ਕਹਿੰਦੇ ਜਦੋਂ ਬਿਲਕੁਲ ਹੀ ਖਤਮ ਹੋ ਜਾਵੇਗਾ ਫਿਰ ਆਪਾਂ ਸੋਚਾਂਗੇ, ਜਾਂ ਬਿਲਕੁਲ ਹੀ ਆਪਾਂ ਬਰਬਾਦ ਕਰ ਦੇਵਾਂਗੇ ਫਿਰ ਆਪਾਂ ਸੋਚਾਂਗੇ। ਹੁਣ ਤੁਸੀਂ ਕੀ ਕਹਿੰਦੇ ਇਸ ਵੀਡੀਓ ਬਾਰੇ, ਜਰੂਰ ਆਪਣੇ ਕਮੈਂਟ ਦਿਓ ਤੇ ਨਾਲੇ ਰਾਏ ਜਰੂਰ ਦਿਓ ਕਿ ਤੁਹਾਨੂੰ ਵੀਡੀਓ ਇਹ ਕਿਵੇਂ ਦੀ ਲੱਗੀ ਤੇ ਪੰਜਾਬ ਦੇ ਹਾਲਾਤ ਕਿਵੇਂ ਦੇ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510 943.